ਜੀ ਵੀਰ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸੀ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਰਜੀਤ ਸਿੰਘ, ਮੈਂ ਪਿੰਡ ਨੰਗਲ ਦਾ ਸਰਪੰਚ ਆ। ਮੈਂ ਆਪਣੇ ਪਿੰਡ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਮੈਨੂੰ ਸਰਪੰਚ ਦਾ ਮਾਣ ਬਖਸ਼ਿਆ ਤੇ ਮੈਂ ਵਿਸ਼ਵਾਸ ਇਹ ਕੋਸ਼ਿਸ਼ ਕਰ ਰਿਹਾ ਵੀ ਆਪਣੇ ਪਿੰਡ ਦੇ ਜਿਹੜੇ ਜਿਹੜੇ ਵੀ ਸੁਪਨੇ ਸੀ, ਜਿਨ੍ਹਾਂ ਨੂੰ ਉਹਨਾਂ ਨੇ ਲੈ ਕੇ ਮੈਨੂੰ ਚੁਣਿਆ, ਮੈਂ ਉਹ ਪੂਰੇ ਕਰ ਸਕਾਂ, ਜਿਹੜੇ ਕੰਮ ਰਹਿੰਦੇ ਨੇ ਉਹ ਪੂਰੇ ਕਰ ਸਕਾਂ।
ਜੀ ਵੀਰ ਜੀ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਵਾਏ ਜਾਣੇ?
ਤਕਰੀਬਨ ਪੈਂਡਿੰਗ ਤਾਂ ਕੁਝ ਨਹੀਂ ਸੀ, ਕੁਝ ਨਵੇਂ ਕੰਮ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਬਾਕੀ ਤਕਰੀਬਨ ਸੜਕਾਂ ਬਣੀਆਂ ਹੋਈਆਂ ਸੀ। ਕੋਈ ਐਸੀ ਗੱਲ ਨਹੀਂ ਹੈਗੀ ਸੀ ਵੀ ਜਿਹੜੇ ਵੀ ਬਹੁਤ ਜ਼ਿਆਦਾ ਪੈਂਡਿੰਗ ਕੰਮ ਰਹੇ ਹੋਣ। ਵੀ ਗਲੀਆਂ ਨਾਲੀਆਂ ਦੀ ਕੁਝ ਰਿਪੇਅਰਾਂ ਸੀ ਹਨਾ, ਉਹ ਕੁਝ ਤਕਰੀਬਨ ਨਵੀਆਂ ਬਣੀਆਂ ਸੀ ਪਹਿਲਾਂ ਹੀ ਤੇ ਹੁਣ ਨਵੇਂ ਕੰਮ ਸੋਚ ਰਹੇ ਹਾਂ ਵੀ ਪਿੰਡ ਦੀ ਸਲਾਹ ਲੈ ਕੇ ਕਰ ਰਹੇ ਹਾਂ ਵੀ ਜੇ ਕੋਈ ਨਵਾਂ ਜਿੰਮ ਹੋ ਜੇ, ਜੇ ਕੋਈ ਸੜਕ ਰਹਿੰਦੀ ਆ ਤੇ ਉਹ ਪੂਰੀ ਬਣ ਜੇ ਬਸ।
ਜੀ ਵੀਰ ਜੀ, ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ, ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਹੈ, ਡਿਸਪੈਂਸਰੀ ਹੁੰਦੀ ਆ, ਸੋ ਓਪਨ ਜਿਮ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਖੇਡ ਦਾ ਮੈਦਾਨ ਹੁੰਦਾ, ਬੱਚਿਆਂ ਤੇ ਝੂਲੇ ਲੱਗੇ ਹੁੰਦੇ, ਕੈਮਰੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਇੱਦਾਂ ਦੀ ਕੋਈ ਫੈਸਿਲਿਟੀ, ਸੁੱਖ ਸਹੂਲਤ ਹੈ?
ਇਹ ਗੱਲ ਇਹ ਇਵੇਂ ਆ ਵੀ ਜਿਵੇਂ ਤੁਸੀਂ ਪਾਰਕਿੰਗ ਦੀ ਗੱਲ ਕੀਤੀ, ਜਿਨ੍ਹਾਂ ਪਿੰਡਾਂ ਦੇ ਵਿੱਚ ਮੇਨ ਅੱਡੇ ਨੇ, ਬਹੁਤ ਜ਼ਿਆਦਾ ਦੁਕਾਨਾਂ ਨੇ, ਉੱਥੇ ਪਾਰਕਿੰਗ ਦੀ ਦਿੱਕਤ ਹੁੰਦੀ ਆ। ਸਾਡੇ ਪਿੰਡ ਦੇ ਵਿੱਚ ਖੁੱਲ੍ਹੀਆਂ ਗਲੀਆਂ ਨੇ, ਲੋਕਾਂ ਦੇ ਘਰਾਂ ਦੇ ਵਿੱਚ ਜਿਨ੍ਹਾਂ ਕੋਲ ਇਹ ਸਾਧਨ ਨੇ ਵੱਡੇ, ਉਹਨਾਂ ਦੇ ਘਰਾਂ ਦੇ ਵਿੱਚ ਫੈਸਿਲਿਟੀ ਹੈਗੀ ਆ ਲਾਉਣ ਵਾਸਤੇ। ਇਸ ਕਰਕੇ ਸਾਡੇ ਪਿੰਡ ਦੇ ਵਿੱਚ ਲੋੜ ਨਹੀਂ ਜਾਪੀ ਪਾਰਕਿੰਗ ਦੀ। ਹਾਂ, ਬਾਕੀ ਗੱਲ ਕਰਦੇ ਆਪਾਂ ਨੌਜਵਾਨਾਂ ਨੂੰ ਉਤਸ਼ਾਹਿਤ ਕਰ ਰਹੇ ਹਾਂ ਵੀ ਗਰਾਊਂਡਾਂ ਦੇ ਵਿੱਚ ਵੱਧ ਤੋਂ ਵੱਧ ਆਓ, ਸ਼ਾਮ ਨੂੰ ਖੇਡੋ, ਸਾਡੇ ਪਿੰਡ ਗਰਾਊਂਡ ਹੈਗੀ ਆ।
ਜੀ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਹੁੰਦੀ ਹੈ, ਜਿਹੜੇ ਪਿੰਡ ਯੋਗ ਲੋਕ ਹੁੰਦੇ ਆ ਰਾਸ਼ਨ ਕਾਰਡ ਨਹੀਂ ਪਹੁੰਚਦਾ, ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਸਮੱਸਿਆ ਹੈਗੀ ਇੱਦਾਂ ਦੀ?
ਨਹੀਂ, ਸਾਡੇ ਪਿੰਡ ਦੇ ਇਵੇਂ ਦੀ ਸਮੱਸਿਆ ਬਿਲਕੁਲ ਨਹੀਂ ਹੈਗੀ। ਕਾਫੀ ਪੁਰਾਣੇ ਰਾਸ਼ਨ ਕਾਰਡ ਬਣੇ ਹੋਏ ਨੇ ਪਹਿਲੇ ਸਮੇਂ ਤੋਂ, ਹਰ ਇੱਕ ਨੂੰ ਅਨਾਜ ਪੂਰਾ ਮਿਲ ਰਿਹਾ।
ਜੀ, ਉਹ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਮ ਪਾਈ ਜਾਂਦੇ, ਤੁਸੀਂ ਆਪ ਸੁਣਿਆ ਹੋਵੇਗਾ। ਕੀ ਤੁਹਾਡੀ ਅਗਵਾਈ ਵਿੱਚ ਕਿਵੇਂ ਦੇਖਿਆ ਜਾਏਗਾ?
ਹਾਂਜੀ ਹਾਂਜੀ। ਵੀ ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਹਰ ਇੱਕ ਨੂੰ ਰੋਜ਼ਗਾਰ ਮਿਲੇ ਨਰੇਗਾ ਦੇ ਵਿੱਚ, ਜਿੰਨੇ ਵੀ ਇਹ ਲੋਕ ਨੇ ਜਿਹੜੇ ਕਰਨ ਦੇ ਚਾਹਵਾਨ ਨੇ, ਚਾਹੇ ਉਹ ਔਰਤ ਆ ਚਾਹੇ ਉਹ ਮਰਦ ਆ, ਵੀ ਸਾਰਿਆਂ ਨੂੰ ਰੋਜ਼ਗਾਰ ਮਿਲੇ ਤੇ ਤਕਰੀਬਨ ਮਿਲ ਵੀ ਰਿਹਾ ਸੀ।
ਸੋ ਵੀਰ ਜੀ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ?
ਇਵੇਂ ਆ ਵੀ ਸਾਡੇ ਪਿੰਡ ਦੇ ਵਿੱਚ ਕਾਫੀ ਸਮੇਂ ਤੋਂ 10-15 ਸਾਲ ਤੋਂ ਬੜੀ ਕਿਰਪਾ ਆ ਵੀ ਨਸ਼ੇ ਦੇ ਕੋਈ ਵੀ ਬੰਦਾ, ਮੈਂ ਕਹਾਂਗਾ ਤੇ ਝੂਠ ਲੱਗੇਗਾ ਜਿਵੇਂ ਅੱਜ ਕੱਲ੍ਹ ਚੱਲ ਰਿਹਾ, ਪਰ ਕੋਈ ਵੀ ਬੰਦਾ ਨਸ਼ਾ ਨਹੀਂ ਕਰ ਰਿਹਾ, ਚਾਹੇ ਜਾਂ ਕਿ ਸਿੰਥੈਟਿਕ ਤੇ ਚਿੱਟਾ ਵਗੈਰਾ ਨਹੀਂ ਲਾ ਰਿਹਾ। ਜੇ ਕੋਈ ਹੈਗਾ ਸੀ ਇੱਕਾ ਦੁੱਕਾ ਬਾਹਰੋਂ ਅੰਦਰੋਂ ਆਉਂਦੇ ਸੀ ਕੋਈ, ਉਹ ਪੁਲਿਸ ਵੱਲੋਂ ਫੜ ਲਏ ਗਏ ਸੀ ਹਾਂਜੀ, ਕੋਈ ਇੱਦਾਂ ਦਾ ਹਾਂਜੀ, ਬਹੁਤ ਵਧੀਆ ਮਾਹੌਲ ਹੈ ਪਿੰਡ ਦਾ ਵੀ ਕੋਈ, ਕਿਉਂਕਿ ਗੱਲ ਇਹ ਹੁੰਦੀ ਹੈ ਵੀ ਵਿਹਲਾਪਨ ਜਿਹੜਾ ਨਸ਼ੇ ਲੈ ਕੇ ਆਉਂਦਾ ਹੈ, ਪਰ ਇਹ ਤੁਸੀਂ ਕਹਿ ਰਹੇ ਹੋ ਵੀ ਰੱਬ ਦੀ ਇੰਨੀ ਬਖਸ਼ਿਸ਼ ਆ ਵੀ ਸਾਰੇ ਮੁੰਡੇ ਨੌਜਵਾਨ ਆਪੋ ਆਪਣੇ ਕੰਮੀ ਲੱਗੇ ਨੇ, ਚਾਹੇ ਉਹ ਖੇਤੀ ਕਰ ਰਹੇ ਨੇ, ਪ੍ਰਾਈਵੇਟ ਨੌਕਰੀ ਕਰ ਰਹੇ ਨੇ ਜਾਂ ਉਹ ਕਿਤੇ ਮਜ਼ਦੂਰੀ ਕਰ ਰਹੇ ਨੇ।
ਮਤਲਬ ਠੀਕ ਆ।
ਇਸ ਕਰਕੇ ਸਾਡੇ ਲੋਕ ਬਚੇ ਹੋਏ ਨੇ। ਇਹਦੇ ਵਿੱਚ ਸਾਡੇ ਪਿੰਡ ਦੇ ਬਜ਼ੁਰਗਾਂ ਦਾ ਬਹੁਤ ਯੋਗਦਾਨ ਆ, ਕਿਉਂਕਿ ਉਹ ਚਾਹੇ ਉਹ ਕਿਸੇ ਦਾ ਵੀ ਬੱਚਾ ਹੋਵੇ, ਨਿਗਰਾਨੀ ਰੱਖਦੇ ਨੇ, ਉਹਨਾਂ ਨੂੰ ਸਮਝਾਉਂਦੇ ਨੇ ਵੀ ਇਹ ਕੰਮ ਦੇ ਵਿੱਚੋਂ ਵਰਜਦੇ ਨੇ। ਇਸ ਕਰਕੇ ਸਾਡੇ ਪਿੰਡ ਦੇ ਵਿੱਚ ਵੀ ਇਵੇਂ ਵੀ ਦਾਰੂ ਵਾਲੇ ਵੀ ਨੌਜਵਾਨ ਮੁੰਡੇ ਬਹੁਤ ਘੱਟ ਮਿਲਣਗੇ।
ਜੀ, ਠੀਕ। ਤੋ ਵੀਰ ਜੀ, ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠੇ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਸਾਡੇ ਪਿੰਡ ਦੇ ਵਿੱਚ ਕੁਝ ਇੱਕੋ ਦੁੱਕੋ ਘਰਾਂ ਨੂੰ ਲੋੜ ਸੀ ਨਾ, ਤੇ ਉਹਨਾਂ ਨੇ ਆਪਣੇ ਫਾਰਮ ਅਪਲਾਈ ਕੀਤੇ ਹੋਏ ਆ।
ਤੋ ਕਿੰਨੇ ਕੁ ਅੰਦਾਜ਼ਾ ਕੀਤੇ?
ਇਹ ਇਵੇਂ ਸੀਗਾ ਵੀ ਉਹ ਮੇਰੇ ਵੱਲੋਂ ਨਹੀਂ ਅਪਲਾਈ ਕੀਤੇ ਗਏ, ਸਾਡੇ ਪਿੰਡ ਦਾ ਪ੍ਰਬੰਧਕ ਲੱਗਾ ਹੋਇਆ ਸੀ ਤੇ ਉਹਦੇ ਬਾਰੇ ਮੈਂ ਨਹੀਂ ਜਾਣਦਾ।
ਜੀ। ਸੋ ਅੱਲੇ ਵੀ ਫਿਰ ਪ੍ਰਬੰਧਕ ਚੱਲ ਰਿਹਾ ਜੀ?
ਹਾਂਜੀ, ਹਾਂਜੀ।
ਜੀ। ਸੋ ਵੀਰ ਜੀ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਉਹਨਾਂ ਵਾਸਤੇ ਉਹਨਾਂ ਦੀ ਗਰਾਊਂਡ ਦੀਆਂ ਜਿੰਨੀਆਂ ਸੁਵਿਧਾਵਾਂ ਹੁੰਦੀਆਂ, ਉਹ ਉਹਨਾਂ ਡਿਮਾਂਡ ਕਰ ਰਹੇ ਨੇ। ਉਹ ਸਾਡੀ ਕੋਸ਼ਿਸ਼ ਹੈ ਵੀ ਉਹ ਉਹਨਾਂ ਨੂੰ ਪੂਰੀਆਂ ਕੀਤੀਆਂ ਜਾਣ, ਜਿਵੇਂ ਖੇਡ ਦਾ ਸਮਾਨ ਹੋ ਗਿਆ, ਕਿੱਟਾਂ ਹੋ ਗਈਆਂ, ਹੈ ਨਾ, ਗਰਾਊਂਡ ਦੀ ਹਰ ਵਾਰ ਸਾਫ਼ ਸਫਾਈ, ਮੇਨਟੇਨੈਂਸ, ਉਹ ਜ਼ਿਆਦਾ ਮੰਗ ਕਰਦੇ ਨੇ ਤੇ ਉਹਦੇ ਵੱਲ ਸਾਡਾ ਪੂਰਾ ਧਿਆਨ ਆ। ਬਾਕੀ ਹੋਰ ਵੀ ਜੇ ਉਹ ਕੋਈ ਟੂਰਨਾਮੈਂਟ ਕਰਾਉਣਾ ਚਾਹੁੰਦੇ ਨੇ, ਉਹਦੇ ਵਿੱਚ ਵੀ ਆਪਾਂ ਵੀ ਸਟਾਰਟ ਕਰ ਰਹੇ ਨੇ, ਕਲੱਬ ਬਣਾ ਰਹੇ ਨੇ ਇੱਕ ਨੌਜਵਾਨਾਂ ਦਾ, ਜਿਹੜੇ ਇਕੱਲੇ ਖੇਡਦੇ ਨੇ, ਹੈ ਨਾ, ਉਹਨਾਂ ਵਾਸਤੇ। ਹੁਣ ਫਿਰ ਉਹ ਜਿਵੇਂ ਵੀ ਕਹਿੰਦੇ ਨੇ ਜਾਂ ਜਿਵੇਂ ਵੀ ਉਹਨਾਂ ਨੂੰ ਨੀਡ ਹੁੰਦੀ ਆ, ਚਾਹੇ ਕੋਈ ਖੇਡ ਦਾ ਸਮਾਨ ਚਾਹੀਦਾ ਜਾਂ ਗਰਾਊਂਡ ਸਾਫ਼ ਸਫਾਈ ਆ, ਉਹ ਆਪਾਂ ਟਾਈਮ ਦੇ ਟਾਈਮ।
ਜੀ। ਉਹ ਵੀਰ ਜੀ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਇਹ ਇਵੇਂ ਆ ਵੀ ਸਾਡੇ ਪਿੰਡ ਤਾਂ ਸਕੂਲ ਨਹੀਂ ਹੈਗਾ। ਅੱਛਾ। ਛੋਟਾ ਪਿੰਡ ਆ, ਨਾਲ ਦੇ ਪਿੰਡ ਬੱਬਰੀ ਆ ਤੇ ਉਹ 10ਵੀਂ ਤੱਕ ਸਕੂਲ ਆ, ਬਹੁਤ ਵਧੀਆ ਚੱਲ ਰਿਹਾ।
ਕੀ ਛੋਟੇ ਬੱਚਿਆਂ ਨੂੰ ਦਿੱਕਤ ਨਹੀਂ ਆਉਂਦੀ ਉੱਥੇ ਜਾਣ ਦੀ? ਕੀ ਪ੍ਰਾਇਮਰੀ ਸਕੂਲ ਤੇ ਹਰ ਪਿੰਡ 'ਚ ਹੁੰਦਾ।
ਉਹ ਨਾਲ ਹੀ ਹੈ ਨਾ ਬਿਲਕੁਲ, ਤੇ ਇਸ ਕਰਕੇ ਵੀ ਤੁਸੀਂ ਕਹੋ ਵੀ ਇਕੱਠੇ ਹੀ ਸੀ ਪਿੰਡ, ਹੁਣ ਹੀ ਪੰਚਾਇਤ ਅਲੱਗ ਹੋਈ ਆ। ਬਿਲਕੁਲ। ਹਾਂਜੀ, ਤਾਂ ਕਰਕੇ।
ਜੀ। ਸੋ ਵੀਰ ਜੀ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ, ਕਿਵੇਂ ਦੇਖਦੇ ਹੋ?
ਜਿਹੜੇ ਪਿੰਡ ਦੇ ਝਗੜੇ ਨੇ, ਉਹ ਕੋਸ਼ਿਸ਼ ਕਰੀਦੀ ਆ ਵੀ ਪਿੰਡ ਦੇ ਵਿੱਚ ਹੀ ਨਿਬੜ ਜਾਣ ਤੇ ਉਹ ਜ਼ਿਆਦਾ ਵਧੀਆ ਰਹਿੰਦਾ ਹੈ। ਤੇ ਬਿਲਕੁਲ ਪਿੰਡ ਦੇ ਲੋਕ ਵੀ ਸਮਝਦਾਰ ਨੇ, ਉਹਨਾਂ ਨੂੰ ਇਸ ਗੱਲ ਦੀ ਪਤਾ ਹੈ ਵੀ ਜੇ ਆਪਾਂ ਕਚਹਿਰੀਆਂ ਵੱਲ ਜਾਵਾਂਗੇ, ਸਾਡਾ ਪੈਸਾ ਵਾ ਵੇਸਟ ਹੋਣਾ ਆ। ਇਸ ਕਰਕੇ ਕੋਈ ਬਹੁਤ ਜ਼ਿਆਦਾ ਝਗੜੇ ਨਹੀਂ। ਹਾਂ, ਜੇ ਹੋ ਸਕਦਾ ਕਿਸੇ ਦਾ ਕੋਈ ਜ਼ਮੀਨੀ ਝਗੜਾ ਪੁਰਾਣਾ ਚੱਲਦਾ ਹੋਏ, ਉਹ ਉਹਨਾਂ ਦੇ ਕੇਸ ਲੱਗੇ ਹੋਏ ਨੇ। ਇਵੇਂ ਆ ਵੀ ਕੰਮ ਦੇ ਵਿੱਚ ਰੁੱਝੇ ਰਹਿਣ ਕਰਕੇ ਲੋਕਾਂ ਦੇ ਤੇ ਲੜਾਈ ਝਗੜੇ ਵੱਲ ਘੱਟ ਹੀ ਧਿਆਨ ਆ। ਸਾਡੇ ਕੋਈ ਵੀ ਕੇਸ ਮੈਨੂੰ ਨਹੀਂ ਲੱਗਦਾ, ਤੁਸੀਂ ਥਾਣੇ ਪੁੱਛ ਸਕਦੇ ਵੀ ਬਹੁਤ ਘੱਟ ਜਾਂਦੇ ਨੇ ਕੇਸ।
ਸੋ ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਹੁਣ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਹਾਂਜੀ, ਜਿਵੇਂ ਗਰਾਊਂਡ ਦੀ ਮੇਨਟੇਨੈਂਸ ਹੋ ਗਈ ਅਤੇ ਲਾਈਟਾਂ ਹੋ ਗਈਆਂ ਪਿੰਡ ਦੇ ਵਿੱਚ।
ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਦੇ ਮੈਸੇਜ ਮੈਂ ਤਾਂ ਇਹੋ ਦੇਣਾ ਚਾਹਾਂਗਾ ਕਿ ਆਪਣੀ ਮਿਹਨਤ ਕਰਨ, ਵੱਧ ਤੋਂ ਵੱਧ ਪਿੰਡ ਦਾ ਨਾਂ ਰੋਸ਼ਨ ਕਰਨ, ਪੰਜਾਬ ਦਾ ਨਾਂ ਰੋਸ਼ਨ ਕਰਨ, ਦੇਸ਼ ਦਾ ਨਾਂ ਰੋਸ਼ਨ ਕਰਨ।